ਸਾਡੇ ਲੋਕ ਬਾਹਰ ਜਾਂਦੇ ਨੇ, ਬਾਹਰ ਜਾ ਕੇ ਇੱਥੇ ਸਾਫ਼ ਸੁਥਰੀ ਉਹਨਾਂ ਦੀ ਸਾਰਾ ਪਾਸਪੋਰਟ ਵੀ ਬਣਦਾ, ਉਹਨਾਂ ਦਾ ਵੀਜ਼ਾ ਵੀ ਲੱਗਦਾ, ਉਹ ਬਾਹਰ ਜਾਂਦੇ ਨੇ। ਬਾਹਰ ਜਾ ਕੇ ਉਹ ਕੋਈ ਕ੍ਰਿਮੀਨਲ ਕਰ ਦਿੰਦੇ ਨੇ। ਉਹ ਕ੍ਰਿਮੀਨਲ ਕੀ ਸ਼ਨਾਖਤ ਕਰਨਗੇ ਇੱਥੋਂ ਵੀ ਇਹ ਕ੍ਰਿਮੀਨਲ ਹੈ ਉੱਥੇ? ਹੁਣ ਜਿਹੜੀ ਮਤਲਬ ਘਟਨਾ ਕਸ਼ਮੀਰ ਆਪਣੇ ਅਮਰੀਕਾ ਦੇ ਵਿੱਚ ਘਟਨਾ ਵਾਪਰੀ ਹੈ, ਆਪਣਾ ਸਿੱਖ ਨੌਜਵਾਨ ਮੁੰਡਾ ਹੈ, ਹਾਲਾਂਕਿ ਉਹ ਕੋਈ ਇਹੋ ਜਿਹਾ ਕ੍ਰਾਈਮ ਨਹੀਂ ਉਹ ਤੋਂ ਹੋਇਆ, ਉਹਨੇ ਟ੍ਰੈਫਿਕ ਕਾਨੂੰਨ ਬਾਰੇ ਉਹਦੀ ਜਾਣਕਾਰੀ ਨਹੀਂ ਸੀ, ਉਹਨੇ ਉਹ ਜਿਹੜਾ ਟਰਾਲਾ ਹੈ ਉਹ ਗਲਤ ਸਾਈਡ 'ਤੇ ਕੱਟ ਲਿਆ, ਜਿਹਦੇ ਕਰਕੇ ਉਹ ਐਕਸੀਡੈਂਟ ਹੋ ਗਈ। ਉਹ ਸਾਰੀ ਕਮਿਊਨਿਟੀ, ਸਾਰਾ ਫਿਰਕਾ ਸਾਡਾ, ਸਾਰੀ ਸਾਡਾ ਭਾਈਚਾਰਾ ਦੋਸ਼ੀ ਹੋ ਗਿਆ ਜਿਹਦਾ। ਜਿਹੜੀ 1984 ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਉਹ ਦੋ ਨੌਜਵਾਨਾਂ ਨੇ ਆਪਣੇ ਜਜ਼ਬਾਤਾਂ ਦੇ ਵਿੱਚ ਆ ਕੇ ਇੰਦਰਾ ਗਾਂਧੀ ਦੇ ਜਿਹੜੇ ਕਤਲ ਹੋਇਆ ਤੇ ਉਹ ਸਾਰਾ ਸਿੱਖ ਭਾਈਚਾਰਾ ਦੋਸ਼ੀ ਸੀ ਉਹਦਾ। ਜਾਣੀ ਇਸ ਗੱਲ ਨੂੰ ਦੋਸ਼ੀ ਮੰਨ ਕੇ ਜਿਹੜੇ ਲੋਕ ਇਹ ਕਹਿ ਰਹੇ ਨੇ ਵੀ ਭਈਆਂ ਨੂੰ ਭਜਾਓ, ਭਈਆ ਇਹ ਕਿੱਥੋਂ ਨੇ ਜੀ? ਬਿਹਾਰ ਚੋਂ। ਬਿਹਾਰ ਦੇ ਵਿੱਚ ਪਟਨਾ 'ਚ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਦਾ ਜਨਮ ਦਿਨ ਹੋਇਆ ਜੀ। ਅਸੀਂ ਪਟਨਾ ਦੇ ਗੀਤ ਗਾਉਂਦੇ, ਅਸੀਂ ਪਟਨਾ ਸਾਹਿਬ ਦੇ ਵਿੱਚ ਜਾਂਦੇ ਹਾਂ। ਜੇ ਹੁਣ ਚਾਰ ਜਿਹੜੇ ਸਾਡੇ ਪੰਜ ਪਿਆਰੇ ਨੇ, ਉਹਨਾਂ ਵਿੱਚੋਂ ਧਰਮ ਸਿੰਘ ਕਿੱਥੋਂ ਦਾ ਸੀ ਜੀ? ਯੂਪੀ ਦਾ। ਹਿੰਮਤ ਸਿੰਘ ਕਿੱਥੋਂ ਦਾ ਸੀਗਾ? ਉੜੀਸਾ ਦਾ। ਅਤੇ ਆਪਣਾ ਮੋਹਕਮ ਸਿੰਘ ਕਿੱਥੋਂ ਦਾ ਸੀਗਾ? ਗੁਜਰਾਤ ਦਾ। ਅਤੇ ਸਾਹਿਬ ਸਿੰਘ ਕਿੱਥੋਂ ਦਾ ਸੀਗਾ? ਕਰਨਾਟਕਾ ਦਾ। ਜਾਣੀ ਉਹਨਾਂ ਤੁਸੀਂ ਦੇਖੋ ਵੀ ਸਾਡੀ ਕਮਿਊਨਿਟੀ ਦੇ ਵਿੱਚ ਤਾਂ ਇਹ ਹੈ ਹੀ ਨਹੀਂ ਵੀ ਇਹ ਕਿੱਥੋਂ ਦੇ ਨੇ ਜਿਹੜੇ ਪੰਜ ਪਿਆਰੇ ਬਣੇ ਨੇ। ਜਾਣੀ ਇਹ ਜਿਹੜੀਆਂ ਗੱਲਾਂ ਨੇ ਸਾਡੀਆਂ ਨੂੰ ਇਹ ਦੇਖਣਾ ਚਾਹੀਦਾ। ਦੂਜੀ ਗੱਲ, ਸਾਡਾ ਤਾਂ ਸਿੱਖ ਧਰਮ ਤਾਂ ਇਹ ਹੈ, ਅਸੀਂ ਤਾਂ ਹਮੇਸ਼ਾ ਨੀਵੇਂ ਵਾਲੇ ਪਾਸੇ ਖੜ੍ਹਦੇ ਹਾਂ ਜੀ।